ਯੂਕੇ 'ਚ ਵਸਦੇ ਹੋ, ਪਰ ਦਿਲ ਅੱਜ ਵੀ ਪੰਜਾਬੀ ਹੈ, ਦਿਲ ਅੱਜ ਵੀ ਪੰਜਾਬ 'ਚ, ਦੇਸ਼ 'ਚ ਧੜਕਦਾ ਹੈ। ਸ਼ਾਇਦ ਆਹੀ ਕਾਰਨ ਹੈ ਪਿਛਲੇ ਬਾਰਾਂ ਸਾਲ ਤੋਂ ਇਸ ਤਰੀਕੇ ਨਾਲ ਕੈਂਪ ਲਾ ਰਹੇ ਹੋ।
ਹਾਂਜੀ, ਚਲੋ ਆਹ ਤਾਂ ਸਾਰੇ ਰੈਕੋਰਡ ਟੁੱਟ ਗਿਆ ਅੱਜ। ਇੰਨੀ ਸੰਗਤ ਆਈ ਯੁਵਾ, ਬਹੁਤ ਜ਼ਰੂਰ ਲੋੜ ਹੈ। ਔਰ ਬੰਦੇ ਲੋਕੋਂ ਕੋ ਪੈਸੇ ਗਰੀਬਾਂ ਕੋ ਹੈ ਨਹੀਂ ਨੇ, ਕੀ ਕਰੂਗੇ ਯਾਰ?
ਫਿਰ ਤੁਸੀਂ ਰਿਸਰਚ ਕਰਵਾਈ ਗਈ ਕਿ ਕਿੰਨੇ ਕੁ ਲੋਕਾਂ ਨੂੰ ਹੈਗਾ ਇੱਥੇ ਪੰਜਾਬ 'ਚ?
ਬਹੁਤ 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 ਉਹਦੇ ਕਰਾਈ ਤਾਂ ਬਹੁਤ ਆ ਜ਼ਿਆਦਾ, ਬਹੁਤ ਜ਼ਿਆਦਾ।
ਇੱਥੇ ਇੱਕ ਲਾਈਨ ਲਿਖੀ ਹੈ ਕਿ ਸੇਵਾ ਕਰੀਏ ਤਾਂ ਤਨ ਸਵਰ ਜਾਵੇ। ਇਹ ਲਾਈਨ ਲਿਖੀ ਹੈ ਅੱਖਾਂ ਦੇ ਵਿਸ਼ਾਲ ਕੈਂਪ ਦੇ ਦੌਰਾਨ, ਜਿੱਥੇ ਸੰਗਰੂਰ ਧੂਰੀ ਰੋਡ ਤੇ ਬਹੁਤ ਵੱਡਾ ਕੈਂਪ ਲਾਇਆ ਗਿਆ ਹੈ। ਮੇਰੇ ਨਾਲ ਇਸ ਵਕਤ ਸੁਰਿੰਦਰ ਸਿੰਘ ਨਿੱਝਰ ਨੇ, ਜਿਨ੍ਹਾਂ ਨੇ ਇਹ ਕੈਂਪ ਲਾਇਆ ਹੈ। ਸਭ ਤੋਂ ਪਹਿਲਾਂ ਸਰ, ਯੂਕੇ 'ਚ ਵਸਦੇ ਹੋ, ਪਰ ਦਿਲ ਅੱਜ ਵੀ ਪੰਜਾਬੀ ਹੈ, ਦਿਲ ਅੱਜ ਵੀ ਪੰਜਾਬ 'ਚ, ਦੇਸ਼ 'ਚ ਧੜਕਦਾ ਹੈ। ਸ਼ਾਇਦ ਆਹੀ ਕਾਰਨ ਹੈ ਪਿਛਲੇ ਬਾਰਾਂ ਸਾਲ ਤੋਂ ਇਸ ਤਰੀਕੇ ਨਾਲ ਕੈਂਪ ਲਾ ਰਹੇ ਹੋ।
ਹਾਂਜੀ, ਚਲੋ ਆਹ ਤਾਂ ਸਾਰੇ ਰੈਕੋਰਡ ਟੁੱਟ ਗਿਆ ਅੱਜ। ਇੰਨੀ ਸੰਗਤ ਆਈ ਯੁਵਾ, ਕਾਫੀ ਚੋਜ਼ਨ ਹੋ ਗਿਆ ਜਿਹਨੇ ਆਪਰੇਸ਼ਨ ਕਰਨੇ ਆ, ਹੀਅਰਿੰਗ ਏਡ, ਸਾਰਾ ਐਨਕਾਂ ਵੀ ਤਾਂ ਤੁਹਾਡੇ ਹੁਣ ਸਾਹਮਣੇ ਆ। ਦੇਖੋ, ਜਿੰਨੇ ਐਫਰਟ ਆਪਣੀ ਟੀਮ ਨੇ ਕੀਤਾ, ਕੁਛ ਵੀ ਦਿਲੋਂ ਮਨੋਂ ਤਨੋਂ ਲਾ ਕੇ, ਤਾਂ ਸਾਡਾ ਵਰਥ ਹੋ ਗਿਆ ਵੀ ਜਿੰਨਾ ਵੀ ਜੋਰਾ ਤਿੰਨ ਮਹੀਨੇ ਪਿੱਛੇ ਆਪਣੇ ਮੇਰੇ ਖਿਆਲ ਚਾਰ ਪੰਜ ਟੀਮਾਂ ਘੁੰਮਦੀਆਂ ਸੀ ਪਿੰਡੀ ਪਿੰਡੀ, ਤਾਂ ਦੇਖ ਲਓ ਤੁਸੀਂ ਰਿਜ਼ਲਟ ਇਸ।
ਬਾਰਾਂ ਸਾਲ ਪਹਿਲਾਂ ਜੇ ਸ਼ੁਰੂਆਤ ਕੀਤੀ ਸੀ, ਕੀ ਸੋਚ ਕੇ ਸ਼ੁਰੂਆਤ ਕੀਤੀ ਸੀਗੀ? ਕਿਉਂਕਿ ਆਪਣੇ ਲੋਕਾਂ ਨੂੰ ਤਾਂ ਹਰ ਕੋਈ ਪਿਆਰ ਕਰਦਾ ਹੈ, ਆਪਣੇ ਕਹਿ ਲਈਏ ਦੇਸ਼ ਦੀ ਮਿੱਟੀ ਨੂੰ ਤਾਂ ਹਰ ਕੋਈ ਪਿਆਰ ਕਰਦਾ ਹੈ। ਉਸ ਦੌਰਾਨ ਕੀ ਸੋਚਿਆ ਸੀਗਾ ਕਿ ਮੈਂ ਜਿਹੜਾ ਹੈਗਾ ਉਹ ਲੋਕਾਂ ਦੀ ਸੇਵਾ ਵੀ ਇਸੇ ਤਰੀਕੇ ਨਾਲ ਕਰਦਾ?
ਚਲੋ ਉਹ ਤਾਂ ਅੱਗੇ ਵੀ ਤਾਂ ਸੰਤ ਬਾਬਾ ਦੱਸਦੇ ਸੀ, ਕੁੱਲੀ ਵਾਲੇ ਨੇ ਸਾਨੂੰ ਕਿਹਾ ਸੀਗਾ ਵੀ ਮੰਨਦੇ ਸੀ ਗੁਰੂ ਗ੍ਰੰਥ ਸਾਹਿਬ ਨੇ, ਆਪਾਂ ਸੰਗਤ ਉਹਨਾਂ ਦੀ ਕਰਦੇ ਸੀਗੇ। ਉਹ ਕਹਿੰਦੇ ਹਮੇਸ਼ਾ ਕਿਸੇ ਗਰੀਬ ਦੀ ਲੜਕੀ ਵਿਆਹ ਕਰ ਦਿਓ, ਅੱਖਾਂ ਰੋਡ ਬਣਾ ਦਿਓ, ਕੁਛ ਵੀ ਇੱਦਾਂ ਚੀਜ਼ਾਂ ਹਰ ਵੇਲੇ ਕਰਦੇ। ਉਹ ਥੋੜ੍ਹੀ ਜਿਹੀ ਮਨ ਵਿੱਚ ਗੱਲ ਉਹ ਬਹਿ ਗਈ ਸੀਗੀ ਵੀ ਇਹਦੀ ਬਹੁਤ ਜ਼ਰੂਰ ਲੋੜ ਹੈ। ਔਰ ਬੰਦੇ ਲੋਕੋਂ ਕੋ ਪੈਸੇ ਗਰੀਬਾਂ ਕੋ ਹੈ ਨਹੀਂ ਨੇ, ਕੀ ਕਰੂਗੇ ਯਾਰ?
ਫਿਰ ਤੁਸੀਂ ਰਿਸਰਚ ਕਰਵਾਈ ਗਈ ਕਿ ਕਿੰਨੇ ਕੁ ਲੋਕਾਂ ਨੂੰ ਹੈਗਾ ਇੱਥੇ ਪੰਜਾਬ 'ਚ?
ਬਹੁਤ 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 ਉਹਦੇ ਕਰਾਈ ਤਾਂ ਬਹੁਤ ਆ ਜ਼ਿਆਦਾ, ਬਹੁਤ ਜ਼ਿਆਦਾ।
ਤੇ ਖਾਸ ਤੌਰ ਤੇ ਦੇਖਿਆ ਜਾਂਦਾ ਬਜ਼ੁਰਗ ਹੋ ਜਾਂਦੇ ਪੰਜਾਹ ਸਾਲ ਤੋਂ ਵੱਧ, ਉਹਨਾਂ ਨੂੰ ਜਿਹੜੇ ਅੱਖਾਂ ਦੀ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ।
ਜੀ। ਚਲੋ ਯੰਗ ਵੀ ਕੋਈ ਕੋਈ ਵਿੱਚ ਵਿੱਚ ਹੈਗੇ ਆ, ਪਰ ਯਾਰ ਵੀ ਅੱਗੇ ਨੂੰ ਆ, ਪਰ ਉਹਨਾਂ ਦਾ ਕੌਣ ਕਰਾਊਗਾ? ਤੁਸੀਂ ਦੱਸੋ ਕੌਣ ਕਰਾਊਗਾ? ਇਹ ਜ਼ਰੂਰੀ ਆ ਕੋਈ ਨਾ ਕੋਈ ਆ ਕੇ ਆਪਣੇ ਬਾਂਹ ਇਹਨਾਂ ਨੇ ਫੜੀ ਆ, ਆਪਾਂ ਜਦੋਂ ਤੁਹਾਡੇ ਸਾਹਮਣੇ ਹੁਣ।
ਇਹ ਸੀਗੇ ਸੁਰਿੰਦਰ ਸਿੰਘ ਨਿੱਝਰ, ਜਿਨ੍ਹਾਂ ਵੱਲੋਂ ਇਹ ਅੱਖਾਂ ਦਾ ਵਿਸ਼ਾਲ ਕੈਂਪ ਲਾਇਆ ਗਿਆ, ਜਿੱਥੇ ਤੁਹਾਨੂੰ ਦੱਸ ਦਈਏ ਸਾਹਮਣੇ ਲਿਖਿਆ ਵੀ ਹੋਇਆ, ਯਾਨੀ ਇੱਥੋਂ ਨਾ ਸਿਰਫ ਧੂਰੀ ਤੋਂ ਬਲਕਿ ਸੰਗਰੂਰ ਤੋਂ ਔਰ ਵੱਖ-ਵੱਖ ਇਲਾਕਿਆਂ ਤੋਂ ਲੋਕ ਪਹੁੰਚੇ ਨੇ, ਜਿਹਦੇ ਅੱਖਾਂ ਦਾ ਮੁਫਤ ਚੈੱਕਅਪ ਵੀ ਹੁੰਦਾ ਹੈ, ਆਪਰੇਸ਼ਨ ਜਿਹੜਾ ਹੈਗਾ ਕੈਂਪ ਲਾਇਆ ਗਿਆ। ਤੇ ਵੱਡੀ ਗੱਲ ਇਹ ਹੈ ਕਿ ਜੇ ਕਿਸੇ ਕੋਲ ਕਿਸੇ ਨੂੰ ਮੋਤੀਆ ਹੈਗਾ ਜਾਂ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈਗੀ ਹੈ, ਲੋੜਵੰਦ ਲੋਕਾਂ ਨੂੰ ਉਹ ਲੋੜ ਵੀ ਜਿਹੜੀ ਹੈ ਪੂਰੀ ਕੀਤੀ ਜਾਏਗੀ। ਯਾਨੀ ਜੇਕਰ ਇਹਨੂੰ ਚੱਲਣ 'ਚ ਪ੍ਰੋਬਲਮ ਹੈ, ਉਹਨੂੰ ਵੀਲ ਚੇਅਰ ਦਿੱਤੀ ਜਾ ਰਹੀ ਹੈ, ਅੱਖਾਂ ਦਾ ਆਪਰੇਸ਼ਨ ਕੀਤਾ ਜਾ ਰਿਹਾ ਹੈ, ਕਿਸੇ ਨੂੰ ਕੈਟਰੈਕਟ ਹੈ, ਕਿਸੇ ਤਰੀਕੇ ਦੀ ਬਿਮਾਰੀ ਹੈ, ਕੋਈ ਪਰੇਸ਼ਾਨੀ ਹੈ, ਉਹ ਸਾਰੀਆਂ ਦੂਰ ਕਰਕੇ ਇੱਥੋਂ ਭੇਜਿਆ ਜਾ ਰਿਹਾ ਹੈ। ਕੈਮਰਾ ਪਰਸਨ ਵਿਸ਼ਾਲ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਧੂਰੀ। ਇੱਥੇ ਇੱਕ ਲਾਈਨ ਲਿਖੀ ਹੈ ਕਿ ਸੇਵਾ ਕਰੀਏ ਤਾਂ ਤਨ ਸਵਰ ਜਾਵੇ। ਇਹ ਲਾਈਨ ਲਿਖੀ ਹੈ ਅੱਖਾਂ ਦੇ ਵਿਸ਼ਾਲ ਕੈਂਪ ਦੇ ਦੌਰਾਨ, ਜਿੱਥੇ ਸੰਗਰੂਰ ਧੂਰੀ ਰੋਡ ਤੇ ਬਹੁਤ ਵੱਡਾ ਕੈਂਪ ਲਾਇਆ ਗਿਆ ਹੈ। ਮੇਰੇ ਨਾਲ ਇਸ ਵਕਤ ਸੁਰਿੰਦਰ ਸਿੰਘ ਨਿੱਝਰ ਨੇ, ਜਿਨ੍ਹਾਂ ਨੇ ਇਹ ਕੈਂਪ ਲਾਇਆ ਹੈ। ਸਭ ਤੋਂ ਪਹਿਲਾਂ ਸਰ, ਯੂਕੇ 'ਚ ਵਸਦੇ ਹੋ, ਪਰ ਦਿਲ ਅੱਜ ਵੀ ਪੰਜਾਬੀ ਹੈ, ਦਿਲ ਅੱਜ ਵੀ ਪੰਜਾਬ 'ਚ, ਦੇਸ਼ 'ਚ ਧੜਕਦਾ ਹੈ। ਸ਼ਾਇਦ ਆਹੀ ਕਾਰਨ ਹੈ ਪਿਛਲੇ ਬਾਰਾਂ ਸਾਲ ਤੋਂ ਇਸ ਤਰੀਕੇ ਨਾਲ ਕੈਂਪ ਲਾ ਰਹੇ ਹੋ।
ਹਾਂਜੀ, ਚਲੋ ਆਹ ਤਾਂ ਸਾਰੇ ਰੈਕੋਰਡ ਟੁੱਟ ਗਿਆ ਅੱਜ। ਇੰਨੀ ਸੰਗਤ ਆਈ ਯੁਵਾ, ਕਾਫੀ ਚੋਜ਼ਨ ਹੋ ਗਿਆ ਵੀ ਜਿਹਨੇ ਆਪਰੇਸ਼ਨ ਕਰਨੇ ਆ, ਹੀਅਰਿੰਗ ਏਡ, ਸਾਰਾ ਐਨਕਾਂ ਵੀ। ਤਾਂ ਤੁਹਾਡੇ ਹੁਣ ਸਾਹਮਣੇ ਹੀ ਦੇਖੋ, ਜਿੰਨੇ ਐਫਰਟ ਆਪਣੀ ਟੀਮ ਨੇ ਕੀਤਾ, ਕੁਛ ਵੀ ਦਿਲੋਂ ਮਨੋਂ ਤਨੋਂ ਲਾ ਕੇ, ਤਾਂ ਸਾਡਾ ਵਰਥ ਹੋ ਗਿਆ ਵੀ ਜਿੰਨਾ ਵੀ ਜੋਰਾ ਤਿੰਨ ਮਹੀਨੇ ਪਿੱਛੇ ਆਪਣੇ ਮੇਰੇ ਖਿਆਲ ਚਾਰ ਪੰਜ ਟੀਮਾਂ ਘੁੰਮਦੀਆਂ ਸੀ ਪਿੰਡੀ ਪਿੰਡੀ, ਤਾਂ ਦੇਖ ਲਓ ਤੁਸੀਂ ਰਿਜ਼ਲਟ ਇਸ।
ਬਾਰਾਂ ਸਾਲ ਪਹਿਲਾਂ ਜੇ ਸ਼ੁਰੂਆਤ ਕੀਤੀ ਸੀ, ਕੀ ਸੋਚ ਕੇ ਸ਼ੁਰੂਆਤ ਕੀਤੀ ਸੀਗੀ? ਕਿਉਂਕਿ ਆਪਣੇ ਲੋਕਾਂ ਨੂੰ ਤਾਂ ਹਰ ਕੋਈ ਪਿਆਰ ਕਰਦਾ ਹੈ, ਆਪਣੇ ਕਹਿ ਲਈਏ ਦੇਸ਼ ਦੀ ਮਿੱਟੀ ਨੂੰ ਤਾਂ ਹਰ ਕੋਈ ਪਿਆਰ ਕਰਦਾ ਹੈ। ਉਸ ਦੌਰਾਨ ਕੀ ਸੋਚਿਆ ਸੀਗਾ ਕਿ ਮੈਂ ਜਿਹੜਾ ਹੈਗਾ ਉਹ ਲੋਕਾਂ ਦੀ ਸੇਵਾ ਵੀ ਇਸੇ ਤਰੀਕੇ ਨਾਲ ਕਰਦਾ?
ਚਲੋ ਉਹ ਤਾਂ ਅੱਗੇ ਵੀ ਤਾਂ ਸੰਤ ਬਾਬਾ ਦੱਸਦੇ ਸੀ, ਕੁੱਲੀ ਵਾਲੇ ਨੇ ਸਾਨੂੰ ਕਿਹਾ ਸੀਗਾ ਵੀ ਮੰਨਦੇ ਸੀ ਗੁਰੂ ਗ੍ਰੰਥ ਸਾਹਿਬ ਨੇ, ਪਰ ਸੰਗਤ ਉਹਨੇ ਦੀ ਕਰਦੇ ਸੀਗੇ। ਉਹ ਕਹਿੰਦੇ ਹਮੇਸ਼ਾ ਕਿਸੇ ਗਰੀਬ ਦੀ ਲੜਕੀ ਵਿਆਹ ਕਰ ਦਿਓ, ਅੱਖਾਂ ਰੋਡ ਬਣਾ ਦਿਓ, ਕੁਛ ਵੀ ਇੱਦਾਂ ਚੀਜ਼ਾਂ ਹਰ ਵੇਲੇ ਕਰਦੇ। ਉਹ ਥੋੜ੍ਹੀ ਜਿਹੀ ਮਨ ਵਿੱਚ ਗੱਲ ਉਹ ਬਹਿ ਗਈ ਸੀਗੀ ਵੀ ਇਹਦੀ ਬਹੁਤ ਜ਼ਰੂਰ ਲੋੜ ਹੈ। ਬੰਦੇ ਲੋਕਾਂ ਕੋਲ ਪੈਸੇ ਗਰੀਬਾਂ ਕੋਲ ਹੈ ਨਹੀਂ ਇਹਨੇ, ਕੀ ਕਰੂਗੇ ਯਾਰ।
ਫਿਰ ਤੁਸੀਂ ਰਿਸਰਚ ਕਰਵਾਈ ਗਈ ਕਿ ਕਿੰਨੇ ਕੁ ਲੋਕਾਂ ਨੂੰ ਹੈਗਾ ਇੱਥੇ ਪੰਜਾਬ 'ਚ?
ਬਹੁਤ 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 ਉਹਦੇ ਕਰਾਈ ਤਾਂ ਬਹੁਤ ਆ ਜ਼ਿਆਦਾ, ਬਹੁਤ ਜ਼ਿਆਦਾ
ਤੇ ਖਾਸ ਤੌਰ ਤੇ ਦੇਖਿਆ ਜਾਂਦਾ ਬਜ਼ੁਰਗ ਹੋ ਜਾਂਦੇ ਪੰਜਾਹ ਸਾਲ ਤੋਂ ਵੱਧ, ਉਹਨਾਂ ਨੂੰ ਜਿਹੜੇ ਅੱਖਾਂ ਦੀ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ।
ਜੀ। ਚਲੋ ਯੰਗ ਵੀ ਕੋਈ ਕੋਈ ਵਿੱਚ ਵਿੱਚ ਹੈਗੇ ਆ, ਪਰ ਯਾਰ ਵੀ ਅੱਗੇ ਨੂੰ ਆ, ਪਰ ਉਹਨਾਂ ਦਾ ਕੌਣ ਕਰਾਊਗਾ? ਤੁਸੀਂ ਦੱਸੋ ਕੌਣ ਕਰਾਊਗਾ? ਇਹ ਜ਼ਰੂਰੀ ਆ ਕੋਈ ਨਾ ਕੋਈ ਆ ਕੇ ਆਪਣੇ ਬਾਂਹ ਇਹਨਾਂ ਨੇ ਫੜੀ ਆ, ਪਰ ਜਦੋਂ ਤੁਹਾਡੇ ਸਾਹਮਣੇ ਹੁਣ।
ਇਹ ਸੀਗੇ ਸੁਰਿੰਦਰ ਸਿੰਘ ਨਿੱਝਰ, ਜਿਨ੍ਹਾਂ ਵੱਲੋਂ ਇਹ ਅੱਖਾਂ ਦਾ ਵਿਸ਼ਾਲ ਕੈਂਪ ਲਾਇਆ ਗਿਆ, ਜਿੱਥੇ ਤੁਹਾਨੂੰ ਦੱਸ ਦਈਏ ਸਾਹਮਣੇ ਲਿਖਿਆ ਵੀ ਹੋਇਆ, ਯਾਨੀ ਇੱਥੋਂ ਨਾ ਸਿਰਫ ਧੂਰੀ ਤੋਂ ਬਲਕਿ ਸੰਗਰੂਰ ਤੋਂ ਹੋਰ ਵੱਖ-ਵੱਖ ਇਲਾਕਿਆਂ ਤੋਂ ਲੋਕ ਪਹੁੰਚੇ ਨੇ, ਜਿਹਦੇ ਅੱਖਾਂ ਦਾ ਮੁਫਤ ਚੈੱਕਅਪ ਵੀ ਹੁੰਦਾ ਹੈ, ਆਪਰੇਸ਼ਨ ਜਿਹੜਾ ਹੈਗਾ ਕੈਂਪ ਲਾਇਆ ਗਿਆ। ਤੇ ਵੱਡੀ ਗੱਲ ਇਹ ਹੈ ਕਿ ਜੇ ਕਿਸੇ ਕੋਲ ਕਿਸੇ ਨੂੰ ਮੋਤੀਆ ਹੈਗਾ ਜਾਂ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈਗੀ ਹੈ, ਲੋੜਵੰਦ ਲੋਕਾਂ ਨੂੰ ਉਹ ਲੋੜ ਵੀ ਜਿਹੜੀ ਹੈ ਪੂਰੀ ਕੀਤੀ ਜਾਏਗੀ। ਯਾਨੀ ਜੇਕਰ ਇਹਨੂੰ ਚੱਲਣ 'ਚ ਪ੍ਰੋਬਲਮ ਹੈ, ਉਹਨੂੰ ਵੀਲ ਚੇਅਰ ਦਿੱਤੀ ਜਾ ਰਹੀ ਹੈ, ਅੱਖਾਂ ਦਾ ਆਪਰੇਸ਼ਨ ਕੀਤਾ ਜਾ ਰਿਹਾ ਹੈ, ਕਿਸੇ ਨੂੰ ਕੈਟਰੈਕਟ ਹੈ, ਕਿਸੇ ਤਰੀਕੇ ਦੀ ਬਿਮਾਰੀ ਹੈ, ਕੋਈ ਪਰੇਸ਼ਾਨੀ ਹੈ, ਉਹ ਸਾਰੀਆਂ ਦੂਰ ਕਰਕੇ ਇੱਥੋਂ ਭੇਜਿਆ ਜਾ ਰਿਹਾ ਹੈ। ਕੈਮਰਾ ਪਰਸਨ ਵਿਸ਼ਾਲ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਧੂਰੀ।